ਔਰ ਇਸ ਵਕਤ ਸਾਡੇ ਨਾਲ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਬਖਤੌਰ ਸਿੰਘ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਸਵਾਗਤ ਬਹੁਤ-ਬਹੁਤ Oneindiapunjabi ਤੇ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਐਸਜੀ ਐਸਜੀਪੀਸੀ ਵੱਲੋਂ ਇੱਕ ਪਟੀਸ਼ਨ ਪਾਈ ਜਾਂਦੀ ਹੈ ਮਾਨਯੋਗ Punjab and Haryana high court ਦੇ ਵਿੱਚ ਬਾਬਾ ramrahim ਨੂੰ ਲੈ ਕੇ ਕਿ ਬਾਰ-ਬਾਰ ਇਹਨੂੰ ਪਰੋਲ ਦਿੱਤੀ ਜਾਂਦੀ ਹੈ, ਕਿਹੜੀ ਤਰਜ਼ ਤੇ ਦਿੰਦੇ ਹੋ? ਇਸ ਤੋਂ ਬਾਅਦ ਮਾਨਯੋਗ Punjab and Haryana high court Haryana ਸਰਕਾਰ ਨੂੰ ਕਹਿੰਦੇ ਆ ਵੀ ਕੀ ਤੁਸੀਂ ਹੋਰ ਕੈਦੀਆਂ ਦੇ ਨਾਲ ਵੀ ਇਹੋ ਜਿਹਾ ਵਤੀਰਾ ਕਰਦੇ ਹੋ? ਇਹ ਸਭ ਦੇ ਉੱਤੇ ਜਦੋਂ ਇੱਕ ਰਿਪੋਰਟ ਹਰਿਆਣਾ ਸਰਕਾਰ ਮਾਨਯੋਗ Punjab and Haryana high court 'ਚ ਪੇਸ਼ ਕਰਦੀ ਹੈ ਤਾਂ ਫਿਰ ਐਸਜੀਪੀਸੀ ਦੀ ਪਟੀਸ਼ਨ ਜਿਹੜੀ ਆ ਉਹ ਖਾਰਜ ਹੋ ਜਾਂਦੀ ਹੈ। ਇਹ ਸਾਰੀ ਖਬਰ ਨੂੰ ਕਿਵੇਂ ਦੇਖਦੇ ਹੋ ਢਿੱਲੋਂ ਸਾਹਿਬ?
ਇਹਦੇ 'ਚ ਕੋਈ ਸ਼ੱਕ ਨਹੀਂ ਕਿ ramrahim ਨੂੰ ਜਿਹੜੀ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਸੀ, ਭਾਵੇਂ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਉਹ ਠੀਕ ਹੋ, ਲੇਕਿਨ ਜਦੋਂ ਅਸੀਂ ਕੰਪੇਅਰ ਕਰਦੇ ਹਾਂ ਬਾਕੀ ਬੰਦੀਆਂ ਦੇ ਨਾਲ ਤਾਂ ਉੱਥੇ ਬਹੁਤ ਵੱਡੀ, ਆਪਾਂ ਇਹਨੂੰ ਕਹਾਂਗੇ, ਵਿਤਕਰੇਬਾਜ਼ੀ ਦੀ ਖੇਡ ਹੈ, ਕਿਉਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹੋਰ ਲੋਕ ਵੀ ਬੈਠੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਦਾ ਵੱਡਾ ਹਿੱਸਾ ਕੱਟਿਆ ਹੋਇਆ, ਉਹਨਾਂ ਨੂੰ ਜੇ ਪੈਰੋਲ ਨਹੀਂ ਮਿਲਦੀ, ਉਹਨਾਂ ਨੂੰ ਜੇ ਫਰਲੋ ਨਹੀਂ ਮਿਲਦੀ ਤੇ ਇਕੱਲੇ ਇੱਕੋ ਬੰਦੇ ਨੂੰ ਮਿਲਦੀ ਹੈ, ਤਾਂ ਇਹ ਇਹਨੂੰ ਆਪਾਂ ਕਹਾਂਗੇ ਡਿਸਕ੍ਰਿਮੀਨੇਸ਼ਨ, ਵਿਤਕਰੇਬਾਜ਼ੀ ਹੈ। ਇਹਦੇ ਨਾਲ ਜੇ ਆਪਾਂ ਦੇਖੀਏ, ਕਿਉਂਕਿ ਇਹ ਪਟੀਸ਼ਨ ਜਿਹੜੀ ਹੈ ਐਸਜੀਪੀਸੀ ਨੇ ਦਾਇਰ ਕੀਤੀ ਸੀ ਤੇ ਐਸਜੀ ਪਟੀਸ਼ਨ ਐਸਜੀਪੀਸੀ ਦਾ ਪਟੀਸ਼ਨ ਦਾਇਰ ਕਰਨ ਦਾ ਕਾਰਨ ਵੀ ਇਹ ਸੀ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਬੰਦੀ ਸਿੰਘ ਹੈ ਉਹ ਵੱਖ-ਵੱਖ ਜੇਲ੍ਹਾਂ 'ਚ ਪੰਜਾਬ ਦੀਆਂ ਤੇ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਵੀ ਬੰਦ ਹੈ, ਜਿਨ੍ਹਾਂ ਚੋਂ ਕਿਸੇ ਨੇ ਪੱਚੀ ਸਾਲ, ਕਿਸੇ ਨੇ ਤੀਹ ਸਾਲ, ਕਿਸੇ ਨੇ ਬੱਤੀ ਸਾਲ ਇੰਨੀ ਸਜ਼ਾ ਕੱਟੀ ਹੋਈ ਹੈ। ਔਰ ਉਹਨਾਂ ਵਿੱਚੋਂ ਕਈ ਸਾਰੇ ਲੋਕ ਉਹ ਹੈ ਜਿਨ੍ਹਾਂ ਲਈ ਆਪਣੀ ਕਾਇਆ ਸੰਭਾਲਣੀ ਵੀ ਮੁਸ਼ਕਲ ਹੋਈ ਪਈ ਹੈ।
ਜੀ।
ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਲੇਕਿਨ ਕੀਤਾ ਨਹੀਂ ਜਾ ਰਿਹਾ ਕਿਉਂਕਿ ਇਹਦੇ ਵਿੱਚ ਪੋਲਿਟਿਕਸ ਆ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੁਕਤਾ ਨਿਗਾਹ ਤੋਂ ਇਸ ਪਟੀਸ਼ਨ ਦਾਇਰ ਕੀਤੀ ਹੈ, ਤਾਂ ਮੈਂ ਇਸ ਪਟੀਸ਼ਨ ਦੀ ਹਮਾਇਤ ਕੀਤੀ ਹੈ ਤੇ ਕਰਦਾ ਵੀ ਸੀ, ਪਰ ਹੁਣ ਇਹ ਪਟੀਸ਼ਨ ਜਿਹੜੀ ਹੈਗੀ ਹੈ ਡਿਸਮਿਸ ਹੋ ਚੁੱਕੀ ਹੈ ਔਰ ਇਹ ਕਹਿ ਦਿੱਤਾ ਹੈ ਸੁਪਰੀਮ ਕੋਰਟ ਨੇ ਕਿ ਹਰਿਆਣਾ ਸਰਕਾਰ ਹੈ ਜਿਹੜੀ ਕਾਇਦੇ ਦੇ ਮੁਤਾਬਕ ਆਪਣੀ ਕਾਰਵਾਈ ਕਰੇ।
ਜੀ।
ਦੂਜੀ ਗੱਲ ਇਹ ਹੈ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਜਿਹੜੀ ਦਾਇਰ ਕੀਤੀ ਹੈ, ਇਹ ਤੋਂ ਪਹਿਲਾਂ ਆਪਾਂ ਨੂੰ ਦੇਖਣਾ ਪੈਣਾ ਕਿ ਇਹ ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਦੋਂ derasachasauda ਵਾਲੇ ਨੂੰ ਮਾਫੀ ਦਿੱਤੀ ਗਈ ਸੀ ਔਰ ਉਸ ਮਾਫੀ ਨੂੰ ਸਿੱਖ ਸੰਗਤ ਨੇ ਪ੍ਰਵਾਨ ਨਹੀਂ ਸੀ ਕੀਤਾ, ਤਾਂ ਉਸ ਦੌਰ ਦੇ ਵਿੱਚ ਤੁਸੀਂ ਦੇਖੋ ਕਿ ਨੱਬੇ ਲੱਖ ਦੇ ਕਰੀਬ ਇਸ਼ਤਿਹਾਰ ਦਿੱਤੇ ਸੀ ਅਖਬਾਰਾਂ ਦੇ ਵਿੱਚ ਕਿ ਤੁਹਾਨੂੰ ਇਹ ਮਾਫੀ ਜਿਹੜੀ ਹੈ ਪ੍ਰਵਾਨ ਕਰਨੀ ਚਾਹੀਦੀ ਹੈ, ਅਕਾਲ ਤਖਤ ਸਾਹਿਬ ਦਾ ਹੁਕਮ ਤੁਹਾਨੂੰ ਮੰਨਣਾ ਚਾਹੀਦਾ, ਇਹ ਗੱਲ ਕਹੀ ਸੀ।
ਜੀ। ਜੀ। ਹੂੰ।
ਇਹਦੇ ਬਾਵਜੂਦ ਵੀ ਸਿੱਖ ਸੰਗਤ ਨੇ ਕੋਈ ਪਰਵਾਹ ਨਹੀਂ ਸੀ ਕੀਤੀ। ਹੁਣ ਇੱਥੇ ਆਪਾਂ ਦੇਖਾਂਗੇ ਕਿ ਜਿਹੜਾ ਡਿਊ ਰੋਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇੱਕ ਪਾਸੇ ਉਹ derasachasauda ਵਾਲੇ ਨੂੰ ਮਾਫੀ ਦਵਾ ਰਹੀ ਹੈ, ਦੂਜੇ ਪਾਸੇ ਜਦੋਂ ਉਹਨੂੰ ਪੈਰੋਲ ਮਿਲਦੀ ਹੈ ਤੇ ਪੈਰੋਲ ਦਾ ਫਿਰ ਉਹ ਵਿਰੋਧ ਕਰਨ ਵਾਸਤੇ ਹਾਈ ਕੋਰਟ ਦੇ ਵਿੱਚ ਵੀ ਜਾਂਦੇ ਹੈ।
ਹੂੰ।
ਜਿੱਥੋਂ ਤੱਕ ਪੈਰੋਲ ਜਾਂ ਫਰਲੋ ਦਾ ਸਵਾਲ ਹੈ, ਇਹ ਇੱਕ ਜਿਹੜਾ ਹੈਗਾ ਇੱਕ ਨਿਸ਼ਚਿਤ ਸਮਾਂ ਹੁੰਦਾ ਕਿ ਜਦੋਂ ਕਿਸੇ ਬੰਦੇ ਨੂੰ ਕਨਵਿਕਸ਼ਨ ਹੋ ਜੇ, ਉਹ ਰੈਗੂਲਰ ਕੈਦੀ ਬਣ ਜਾਂਦਾ ਹੈ। ਕਿਉਂਕਿ ਜੇ ਆਪਾਂ ਜੇਲ੍ਹ ਦੀ ਸਥਿਤੀ ਦੇਖੀਏ, ਜੇਲ੍ਹ ਦੇ ਵਿੱਚ ਜਿੰਨੇ ਵੀ ਲੋਕ ਹੁੰਦੇ ਉਹਨਾਂ ਨੂੰ ਬੰਦੀ ਕਿਹਾ ਜਾਂਦਾ ਹੈ। ਉਹਨਾਂ ਦੇ ਵਿੱਚੋਂ ਇੱਕ ਹਿੱਸਾ ਉਹ ਹੁੰਦੇ ਜਿਹੜੇ ਅੰਡਰ ਟ੍ਰੈਪ ਹੁੰਦੇ, ਉਹ ਹਵਾਲਾਤੀ ਹੁੰਦੇ, ਇੱਕ ਉਹ ਹੁੰਦੇ ਜਿਹੜੇ ਕਨਵਿਕਟਡ ਹੁੰਦੇ ਆ, ਉਹ ਕੈਦੀ ਹੁੰਦੇ।
ਹੂੰ।
ਸੋ ਜਦੋਂ ਬੰਦਾ ਰੈਗੂਲਰ ਕੈਦੀ ਬਣ ਜਾਂਦਾ, ਉਦੋਂ ਦਾ ਰਾਈਟ ਬਣ ਜਾਂਦਾ। ਇੱਕ ਪੀਰੀਅਡ ਹੁੰਦਾ ਕਿ ਜਦੋਂ ਇੰਨੀ ਆਪਣੀ ਕੈਦ ਕੱਟ ਹੋਵੇ, ਉਸ ਤੋਂ ਬਾਅਦ ਆਪਣੀ ਫਸਲ ਦੀ ਸਾਂਭ ਸੰਭਾਈ ਲਈ ਜੇ ਬੰਦਾ ਖੇਤੀਬਾੜੀ ਕਰਦਾ ਤਾਂ ਸਾਲ ਦੇ ਵਿੱਚ ਦੋ ਵਾਰੀ ਉਹਨੂੰ ਪੈਰੋਲ ਮਿਲਦੀ ਹੈ।
ਜੀ।
ਅਗਰ ਜੇ ਕੋਈ ਬੰਦਾ ਖੇਤੀਬਾੜੀ ਨਹੀਂ ਕਰਦਾ ਤਾਂ ਉਹਦਾ ਘਰ ਕੋਈ ਥੋੜਾ ਬਹੁਤਾ ਹੈਗਾ ਰਿਪੇਅਰ ਕਰਨ ਵਾਲਾ, ਉਹਦਾ ਕੋਈ ਨਿੱਕਾ ਮੋਟਾ ਕਾਰੋਬਾਰ ਸੰਭਾਲਣ ਵਾਲਾ, ਤਾਂ ਉਹਦੇ ਵਾਸਤੇ ਵੀ ਉਹਨੂੰ ਪੈਰੋਲ ਮਿਲ ਜਾਂਦੀ ਹੈ, ਸਾਲ 'ਚ ਦੋ ਵਾਰੀ ਮਿਲਦੀ।
ਜੀ।
ਲੇਕਿਨ ਇੱਥੇ ਬਾਬਾ ਆਪ ਨਿਰਾਲਾ ਸੀ, ਇੱਥੇ ਕਦੇ ਪੈਰੋਲ ਮਿਲਦੀ, ਕਦੇ ਫਰਲੋ ਮਿਲਦੀ। ਤੇ ਇਹ ਅਕਸਰ ਫਰਲੋ ਤੇ ਪੈਰੋਲ ਉਦੋਂ ਮਿਲਦੀ ਹੁੰਦੀ ਸੀ ਜਦੋਂ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੀ ਸੀ। ਸੋ ਇਹਦੇ ਵਿੱਚ ਆਪਾਂ ਕਹਿ ਸਕਦੇ ਕਿ ਜਿੱਥੇ ਇਲੈਕਸ਼ਨਾਂ ਨੂੰ ਜਿਹੜੀ ਜਿਹੜੀ ਮੱਦੇ ਨਜ਼ਰ ਰੱਖਦਿਆਂ ਹੋਇਆ, ਪੋਲੀਟੀਕਲ ਇੰਟਰਸਟ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆ, ਹਰਿਆਣਾ ਦੀ ਸਰਕਾਰ ਉਹਨੂੰ ਵਾਰ-ਵਾਰ ਜਿਹੜੀ ਹੈ ਉਹ ਪੈਰੋਲ ਦਿੰਦੀ ਰਹੀ ਹੈ, ਫਰਲੋ ਦਿੰਦੀ ਰਹੀ ਹੈ।
ਜੀ ਬਿਲਕੁਲ ਠੀਕ।
ਲੇਕਿਨ ਪਿੱਛੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਚੁਣੌਤੀ ਦੇ ਦਿੱਤੀ ਸੀ ਹਾਈ ਕੋਰਟ 'ਚ, ਤਾਂ ਉਦੋਂ ਹਾਈ ਕੋਰਟ ਨੇ ਇਹ ਠੀਕ ਹੈ ਤੁਹਾਡੀ ਗੱਲ, ਉਹਨਾਂ ਨੇ ਰਿਕਾਰਡ ਮੰਗਿਆ ਸੀ ਕਿ ਬਾਕੀ ਜਿਹੜੇ ਕੈਦੀ ਆ ਉਹਨਾਂ ਦਾ ਰਿਕਾਰਡ ਵੀ ਪੇਸ਼ ਕੀਤਾ ਜਾਵੇ, ਉਹਨਾਂ ਨੂੰ ਕਿੰਨੀ ਕੁ ਜਿਹੜੀ ਹੈ ਤੁਸੀਂ ਇਸ ਦੀ ਰਿਲੀਫ ਦਿੰਦੇ ਹੋ, ਔਰ ਉਹ ਰਿਕਾਰਡ ਵਗੈਰਾ ਉਹਨਾਂ ਨੇ ਪੇਸ਼ ਕੀਤਾ ਹੋਣਾ।
ਜੀ।
ਲੇਕਿਨ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਹਰ ਬੰਦੀ ਦਾ ਰਾਈਟ ਬਣਦਾ ਹੈ। ਉੱਥੇ ਹਰਿਆਣਾ ਸਰਕਾਰ ਦੀ ਜਿਹੜੀ ਇਹ ਸਿੱਧੀ ਇਹਦਾ ਰਾਈਟ ਬਣਦਾ ਹੈ, ਜਿਹੜੀ ਪਾਲਿਸੀ ਬਣੀ ਹੋਈ ਹੈ ਸਾਡੀ ਪਾਲਿਸੀ ਦੇ ਮੁਤਾਬਕ ਦਿੱਤੀ ਜਾ ਰਹੀ ਹੈ। ਇਸ ਕਰਕੇ ਇਹ ਜਿਹੜੀ ਹੈ ਪਟੀਸ਼ਨ ਪਾਈ ਹੈ ਬੇਮਾਇਨੀ। ਸੋ ਹਾਈ ਕੋਰਟ ਨੇ ਪਟੀਸ਼ਨ ਰੱਦ ਕਰਕੇ ਗੱਲ ਕਹਿ ਦਿੱਤੀ ਹੈ ਕਿ ਹਰਿਆਣਾ ਸਰਕਾਰ ਨਿਯਮਾਂ ਦੇ ਮੁਤਾਬਕ, ਰੂਲਸ ਦੇ ਮੁਤਾਬਕ ਆਪਣਾ ਫੈਸਲਾ ਲੈ ਸਕਦੀ ਹੈ। ਤੇ ਉਹ ਤੁਸੀਂ ਸਿਆਣੇ ਹੋ ਕਿ ਹੁਣ ਇਲੈਕਸ਼ਨ ਫਿਰ ਆਉਣ ਵਾਲੇ ਹਰਿਆਣੇ ਦੇ, ਰੂਲਸ ਦੇ ਮੁਤਾਬਕ, ਰੂਲਸ ਦੇ ਮੁਤਾਬਕ, ਰੂਲਸ ਇਹ ਰੂਲਸ ਹੈ ਨਾ, ਅਸਲ ਦੇ ਰੂਲਸ ਇਹ ਹੈ, ਮੈਂ ਇਨਵਰਟਡ ਕਾਮੇ ਕਹਿੰਦੇ ਕਿ ਰੂਲਸ ਹੁਣ ਜਿਹੜੇ ਹੈ ਪਰਮਿਟ ਕਰਦੀ ਹੈ ਕਿ derasachasauda ਵਾਲੇ ਨੂੰ ਵੋਟਾਂ ਤੋਂ ਪਹਿਲਾਂ ਪਹਿਲਾਂ ਬਾਹਰ ਕੱਢਿਆ ਜਾਵੇ ਤੇ ਜਿਹੜੀ ਵੋਟਾਂ ਵਾਲੀ ਫਸਲ ਹੈ ਉਹਨੂੰ ਆ ਕੇ ਪੂਰੀ ਤਰ੍ਹਾਂ ਤਿਆਰ ਕਰਕੇ ਉਹ ਆਪਣੀ ਕੱਟ ਕਟਾ ਕੇ ਭਾਰਤੀ ਜਨਤਾ ਪਾਰਟੀ ਦੇ ਬੋਝੇ 'ਚ ਪਾ ਦਿੱਤੀ, ਉਹ ਆਪਣੀ ਸਰਕਾਰ ਬਣਾਉਣ ਵਾਲੇ ਪਾਸੇ ਨੂੰ ਵੱਧ ਲੈਣ ਵੱਧ ਲੈਣ ਅੱਗੇ।
ਬਿਲਕੁਲ ਜੀ।
ਪਰ ਮੇਰਾ ਇਹ ਮੰਨਣਾ, ਜਿੰਨਾ ਕਿ ਮੇਰਾ ਤਜਰਬਾ ਹੈ, ਪੰਜਾਬ ਦੇ ਵਿੱਚ ਅਸੀਂ ਇਹ ਦੇਖਦੇ ਹਾਂ ਕਿ ਇੱਥੇ ਡੇਰੇ ਵਾਲੇ ਦੀ ਹਮਾਇਤ ਦੇ ਬਾਵਜੂਦ ਵੀ ਪੋਲੀਟੀਕਲ ਪਾਰਟੀ ਨੂੰ ਕੋਈ ਬਹੁਤਾ ਫਾਇਦਾ ਨਹੀਂ ਮਿਲਦਾ। ਇਹ ਠੀਕ ਹੈ, ਹਰਿਆਣਾ ਦੇ ਵਿੱਚ ਬਹੁਤ ਗਿਣਤੀ ਜਿਹੜੇ ਹੈਗੇ ਆ ਲੋਕ, ਉਹ ਜਿਹੜੇ ਹੈਗੇ ਆਪਾਂ ਕਹਿ ਸਕਦੇ ਹਾਂ ਗੈਰ ਪੰਜਾਬੀ ਹੈ, ਲੇਕਿਨ ਉੱਥੇ ਪੰਜਾਬੀਆਂ ਦਾ ਵੀ ਇੱਕ ਵੱਡਾ ਹਿੱਸਾ ਹੈ ਰਹਿੰਦਾ ਹੈ ਔਰ ਨਾਲ ਇੱਕ ਸਿੱਖਾਂ ਦਾ ਹਿੱਸਾ ਵੀ ਰਹਿੰਦਾ ਹੈ। ਉਹ ਕਦੇ ਵੀ ਮਤਲਬ ਜਿਹੜਾ ਹੈਗਾ ਜੇ ਭਾਰਤੀ ਜਨਤਾ ਪਾਰਟੀ ਨੂੰ ਇਹ ਵੋਟਾਂ ਪਾਉਣਗੇ ਡੇਰੇ ਵਾਲੇ, ਤਾਂ ਉਹ ਵਿਰੋਧ ਵਿੱਚ ਵੋਟਾਂ ਪਾਉਣਗੇ ਔਰ ਉਹਦਾ ਬੈਨੀਫਿਟ ਜਿਹੜਾ ਹੈਗਾ ਫਿਰ ਆਪੋਜੀਸ਼ਨ ਨੂੰ ਮਿਲ ਸਕਦਾ ਹੈ।
ਜੀ।
ਜੀ।
ਜੀ ਅੱਛਾ ਢਿੱਲੋਂ ਸਾਹਿਬ, ਇੱਕ ਬੜੀ ਹੈਰਾਨੀ ਦੀ ਗੱਲ ਹੈ ਵੀ ਇਸ ਬਾਬਾ ramrahim ਕਰਕੇ ਪੰਥਕ ਪਾਰਟੀ, ਖੇਤਰੀ ਪਾਰਟੀ akalidal ਜਿਹੜੀ ਹੈ ਉਹ ਹਾਸ਼ੀਏ ਤੇ ਆ ਗਈ, ਬਾਗੀ ਦਾਗੀ ਧੜੇ ਬਣ ਗਏ, ਨਾਰਾਜ਼ ਅਕਾਲੀ ਹੋ ਗਏ, ਪੰਥਕ ਅਕਾਲੀ ਹੋ ਗਏ, ਸੱਚੇ ਅਕਾਲੀ ਹੋ ਗਏ। akalidal ਦੇ ਹਾਸ਼ੀਏ ਦਾ ਕਾਰਨ ਢਿੱਲੋਂ ਸਾਹਿਬ ਮੰਨਦੇ ਹੋ ਵੀ ਇਹ ਬਾਬਾ ramrahim, ਇਹ derasachasauda?
ਇਹਦੇ ਵਿੱਚ ਸ਼ੱਕ ਹੀ ਕੋਈ ਨਹੀਂ, ਕਿਉਂਕਿ ਜੇ ਅਸੀਂ ਸਿੱਖ ਹਿਸਟਰੀ ਨੂੰ ਪੜ੍ਹੀਏ ਤਾਂ ਸਿੱਖ ਹਿਸਟਰੀ ਦੇ ਵਿੱਚ ਇਹ ਬੜੀ ਚੰਗੀ ਤਰ੍ਹਾਂ ਸਪਸ਼ਟ ਹੈ, ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਿਸ ਵੀ ਬੰਦੇ ਨੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਨਾਲ ਛੇੜਛਾੜ ਕੀਤੀ ਹੈ, ਸਿੱਖ ਭਾਵਨਾ ਨਾਲ ਖਿਲਵਾੜ ਕੀਤਾ ਹੈ, ਸਿੱਖ ਭਾਵਨਾਵਾਂ ਨੂੰ ਉਤੇਜਿਤ ਕੀਤਾ ਹੈ, ਗੁਰੂਆਂ ਦੀ ਨਕਲ ਕੀਤੀ ਹੈ, ਉਹਨੂੰ ਸਜ਼ਾ ਮਿਲੀ ਮਿਲੀ ਹੈ।
ਜੀ, ਜੀ।
ਚਾਹੇ ਉਹ ਅਬਦਾਲੀ ਹੋਵੇ, ਚਾਹੇ ਉਹ ਮੱਸਾ ਰੰਗੜ ਹੋਵੇ, ਜਾਂ ਇੰਦਰਾ ਗਾਂਧੀ ਦੇ ਦੌਰ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਇੰਦਰਾ ਗਾਂਧੀ ਵੀ ਨਹੀਂ ਰਹੀ ਸੀ, ਜਨਰਲ ਵੈਦਿਆ ਵੀ ਨਹੀਂ ਰਹੇ ਸੀ, ਤੇ ਹੋਰ ਬੜਾ ਕੁਝ ਹੋਇਆ, ਆਪਾਂ ਇਹ ਗੱਲ ਜਾਣਦੇ।
ਜੀ।
ਇਹ ਗੱਲ ਇੱਕ ਵਾਰੀ ਮੇਰੀ ਸੁਬਰਾਮਣੀਅਮ ਸਵਾਮੀ ਨਾਲ ਗੱਲ ਹੋਈ ਸੀ।
ਹੂੰ।
ਸੁਬਰਾਮਣੀਅਮ ਸਵਾਮੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ, ਮੈਂ ਕਿਹਾ ਕਿ ਮੈਂ ਉਸ ਵੇਲੇ ਇੰਦਰਾ ਗਾਂਧੀ ਨੂੰ ਬੇਨਤੀ ਕੀਤੀ ਸੀ ਕਿ ਜੋ ਮਰਜ਼ੀ ਕਰ ਲਓ, ਜਿਹੋ ਜੋ ਮਰਜ਼ੀ ਆਪਰੇਸ਼ਨ ਕਰ ਲਿਓ, ਪਰ ਦਰਬਾਰ ਸਾਹਿਬ ਦੇ ਨਾਲ ਕਿਸੇ ਕਿਸਮ ਦੀ ਕੋਈ ਛੇੜਛਾੜ ਨਾ ਕਰਿਓ, ਕੋਈ ਉੱਥੇ ਅਟੈਕ ਵਗੈਰਾ ਨਾ ਕਰ ਸਕੋ। ਅਗਰ ਤੁਸੀਂ ਅਟੈਕ ਕਰੋਗੇ ਤਾਂ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਿਆ ਤੇ ਇਤਿਹਾਸ ਸਾਡੇ ਸਾਹਮਣੇ।
ਹੂੰ। ਹੂੰ।
ਜਿਸ ਤੱਕ derasachasauda ਵਾਲੇ ਦਾ ਸੰਬੰਧ ਹੈ, ਚਲੋ ਉਹ ਆਪਣੇ ਇਸ਼ਟ ਦੇ ਮੁਤਾਬਕ ਜੋ ਕਰਦਾ ਕਰੀ ਜਾਂਦਾ, ਲੇਕਿਨ ਉਹਨੇ ਉੱਪਰੋਂ ਥੱਲੇ ਪਹਿਲਾਂ ਉਹਨੇ ਸਿਰਸਾ ਡੇਰੇ ਦੇ ਵਿੱਚ ਮਹੀਨਾ ਕੁ ਪਹਿਲਾਂ ਤੇ ਬਾਅਦ ਦੇ ਵਿੱਚ ਜਿਹੜੀ ਹੈਗੀ ਆ ਮਈ ਦੋ ਹਜ਼ਾਰ ਸੱਤ ਦੇ ਵਿੱਚ ਉਸ ਬੰਦੇ ਨੇ, ਮਈ ਜੂਨ ਹੈ, ਹਾਂ ਜੂਨ ਦਾ ਮਹੀਨਾ ਸੀ ਮੇਰਾ ਖਿਆਲ ਹੈ, ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ ਜ਼ਿਲ੍ਹਾ ਜਿਹੜਾ ਉਹਦਾ ਹੈੱਡਕੁਆਟਰ ਸਰਾਫ, ਇੱਥੇ ਉਹਨੇ ਆਪਣੇ ਕੁਝ ਲੋਕਾਂ ਨੂੰ ਜਿਹੜਾ ਹੈਗਾ ਉਹ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਅੰਮ੍ਰਿਤ ਛਕਾ ਕੇ ਪੰਜ ਪਿਆਰੇ ਸਾਜੇ ਸੀ, ਉਹਨੇ ਸੱਤ ਸਿਤਾਰੇ ਸਾਜੇ, ਔਰ ਉਹਨੇ ਸੱਤ ਸਿਤਾਰੇ ਸੀ ਉਹਨਾਂ ਨੂੰ ਬਿਲਕੁਲ ਉਸੇ ਤਰ੍ਹਾਂ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਦਿਖਾਇਆ ਜਾਂਦਾ ਸਾਨੂੰ, ਉਹਨਾਂ ਨੇ ਪੁਸ਼ਾਕ ਪਾਈ ਹੋਈ ਸੀ ਔਰ ਉਹਨਾਂ ਨੇ ਜਿਵੇਂ ਅੰਮ੍ਰਿਤ ਤਿਆਰ ਕੀਤਾ ਤੇ ਫਿਰ ਅੰਮ੍ਰਿਤ ਛਕਾਇਆ ਸਿੰਘਾਂ ਨੂੰ, ਪਹਿਲਾਂ ਛਕਾਇਆ ਤੇ ਫਿਰ ਉਹਨਾਂ ਤੋਂ ਛਕਿਆ।
ਹੂੰ। ਹੂੰ। ਜੀ।
ਆਪਣੇ ਗੁਰੂ ਚੇਲਾ ਦੀ ਜਿਹੜੀ ਹੈ ਇੱਕ ਉਹਨਾਂ ਨੇ ਜਿਹੜੀ ਹੈ ਰੀਤ ਤੋਰ ਦਿੱਤੀ।
ਰੀਤ ਤੋਰ ਦਿੱਤੀ,
ਤੇ ਉਹ ਉਹਨਾਂ ਨੇ ਗੱਲ ਕੀਤੀ ਸੀ, ਲਗਭਗ ਇਹਨੇ ਉਹੀ ਕੁਛ ਕੀਤਾ। ਜੇ ਉੱਥੋਂ ਤੱਕ ਨਹੀਂ ਸੀਮਤ ਰਹਿੰਦਾ ਤਾਂ ਮੇਰੇ ਖਿਆਲ ਉਹ ਠੀਕ ਸੀ। ਬਾਅਦ ਦੇ ਵਿੱਚ ਜਿਹੜੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਦਿੱਤੇ, ਵੱਡੇ ਵੱਡੇ ਅਖਬਾਰਾਂ ਦੇ ਵਿੱਚ, ਔਰ ਉੱਥੋਂ ਫਿਰ ਇੱਕ ਕਲੇਸ਼ ਵਧਿਆ।
ਜੀ, ਹੂੰ।
ਉਹ ਕਲੇਸ਼ ਵਧਣ ਤੋਂ ਬਾਅਦ ਫਿਰ ਇਹਦੇ ਖਿਲਾਫ ਦੋ ਹਜ਼ਾਰ ਸੱਤ ਦੇ ਵਿੱਚ ਬਠਿੰਡਾ ਕੋਤਵਾਲੀ 'ਚ ਇੱਕ ਐਫ ਆਈ ਆਰ ਹੁੰਦੀ ਹੈ।
ਜੀ।
ਉਸ ਐਫ ਆਈ ਆਰ ਨੂੰ ਪੇਸ਼ ਕਰਵਾਉਣ ਵਾਸਤੇ ਇਹ ਸੱਜਣ ਹਾਈ ਕੋਰਟ ਗਿਆ। ਹਾਈ ਕੋਰਟ ਦੇ ਵਿੱਚ ਉਸ ਵੇਲੇ ਦੇ ਜਿਹੜੇ ਐਸ ਪੀ ਸੀ ਸਰਦਾਰ ਨੌਨਿਹਾਲ ਸਿੰਘ, ਜਿਹੜੇ ਅੱਜ ਕੱਲ੍ਹ ਏ ਡੀ ਜੀ ਪੀ ਹੈ, ਉਹਨਾਂ ਨੇ ਉੱਥੇ ਇੱਕ ਹਲਫੀਆ ਬਿਆਨ ਦਿੱਤਾ ਕਿ ਉਹਨਾਂ ਨੇ ਕਿਹਾ ਕਿ ਇਹ ਕਹਿੰਦਾ ਵੀ ਕੋਈ ਐਵੀਡੈਂਸ ਨਹੀਂ ਸਾਡੇ ਕੋਲ, ਮੁਕੰਮਲ ਐਵੀਡੈਂਸ, ਅਬ ਅਸੀਂ ਇਹਦੇ ਖਿਲਾਫ ਜਿਹੜੀ ਹੈਗੀ ਹੈ ਪੂਰੀ ਐਵੀਡੈਂਸ ਕੋਰਟ 'ਚ ਪੇਸ਼ ਕਰਾਂਗੇ, ਇਹ ਕੇਸ ਚਲਾਉਣ ਯੋਗ ਹੈ ਤੇ ਮਾਨਯੋਗ ਹਾਈ ਕੋਰਟ ਨੇ ਉਹਦੀ ਉਹ ਪਟੀਸ਼ਨ ਰੱਦ ਕਰ ਦਿੱਤੀ।
ਜੀ, ਹੂੰ
derasachasauda ਦੇ ਮੁਖੀ ramrahim ਨੇ ਕਿਤੇ ਨਹੀਂ ਇਹ ਗੱਲ ਕਹੀ ਕਿ ਮੈਂ ਡੇਰਾ ਸਲਾਬਤਪੁਰਾ ਦੇ ਵਿੱਚ ਨਹੀਂ ਸੀ ਗਿਆ। ਲੇਕਿਨ ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨੂੰ ਮਾਫੀ ਦਿੱਤੀ ਗਈ ਹੈ, ਮਾਫੀ ਦੇਣ ਤੋਂ ਬਾਅਦ ਜਿਹੜਾ ਮਾਫੀ ਦੇਣ ਤੋਂ ਪਹਿਲਾਂ ਉਹਦੇ ਖਿਲਾਫ ਇੱਕ ਕੇਸ ਚੱਲਦਾ ਸੀ, ਮਾਫੀ ਤੋਂ ਪਹਿਲਾਂ ਜਿਹੜਾ ਕੇਸ ਚੱਲਦਾ ਸੀ ਉਹ ਕੇਸ ਨੂੰ ਜਿਹਦੇ ਬਾਰੇ ਵਿੱਚ ਐਸਐਸਪੀ ਨੇ ਐਫੀਡੇਵਿਟ ਕੀਤਾ ਸੀ ਕਿ ਸਾਡੇ ਕੋਲ ਐਵੀਡੈਂਸ ਹੈ।
ਜੀ
ਕੋਤਵਾਲੀ ਬਠਿੰਡਾ ਦਾ ਐਸਐਚਓ ਜਾ ਕੇ ਇੱਕ ਐਪਲੀਕੇਸ਼ਨ ਦਾਇਰ ਕਰਦਾ ਕੋਰਟ ਦੇ ਵਿੱਚ, ਜਿਹੜਾ ਇਹ ਗੱਲ ਕਹਿੰਦਾ ਕਿ ਜਿੱਦੇ ਸਾਰਾ ਕੁਝ ਹੋਇਆ ਉਸ ਦਿਨ ਤਾਂ ਇੱਥੇ ramrahim ਆਇਆ ਨਹੀਂ।
ਜੀ
ramrahim ਕਹਿੰਦਾ ਵੀ ਮੈਂ ਉਹਨੇ ਮੁੱਕਰੇ ਹੀ ਕਦੇ ਨਹੀਂ ਮੈਂ ਉੱਥੇ ਨਹੀਂ ਗਿਆ, ਤੇ ਪੁਲਿਸ ਕਹਿ ਰਹੀ ਹੈ ਕਿ ਉਹ ਆਇਆ ਨਹੀਂ, ਔਰ ਉਹਨਾਂ ਨੇ ਉਹਦੀ ਕੈਂਸਲੇਸ਼ਨ ਭਰਤੀ ਸੀ, ਲੇਕਿਨ ਇੱਥੇ ਦੀ ਕੋਰਟ ਨੇ ਉਹਦੀ ਕੈਂਸਲੇਸ਼ਨ ਰੱਦ ਕਰ ਦਿੱਤੀ। ਉਸ ਤੋਂ ਬਾਅਦ ਫਿਰ ਇਹਦੀ ਬਕਾਇਦਾ ਫਿਲਮਾਂ ਆਉਂਦੀ ਹੈ, ਐਮ ਐਸ ਪੀ ਟੂ ਆਉਂਦੀ ਹੈ, ਉਹਦੇ ਵਾਸਤੇ ਮਾਫੀ ਦੀ ਲੋੜ ਸੀ ਕਿਉਂਕਿ ਪੰਜਾਬ ਦੇ ਵਿੱਚ ਫਿਲਮ ਚਲਾਉਣੀ ਸੀ।
ਬਿਲਕੁਲ। ਹੂੰ
ਫਿਰ ਸਿੰਘ ਸਾਹਿਬਾਨ ਨੂੰ ਉੱਥੇ ਬੁਲਾ ਕੇ, ਚੰਡੀਗੜ੍ਹ ਬੁਲਾ ਕੇ ਉਹਨਾਂ ਤੋਂ ਫਿਰ ਮਾਫੀ ਦਾ ਜਿਹੜਾ ਆਧਾਰ ਤਿਆਰ ਕਰਵਾਇਆ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਹਨੂੰ ਮਾਫ ਕਰ ਦਿਓ। ਐਪਲੀਕੇਸ਼ਨ ਉਹ ਜਿਹੜੀ ਚਿੱਠੀ ਲਿਖਦਾ ਉਹ ਪੰਜਾਬੀ ਤੇ ਹਿੰਦੀ ਚ ਲਿਖਦਾ, ਜਿਹਦੇ ਵਿੱਚ ਉਹਨੇ ਮਾਫੀ ਮੰਗੀ ਕੋਈ ਨਹੀਂ, ਲੇਕਿਨ ਉਹਦਾ ਪੰਜਾਬੀ ਚ ਅਨੁਵਾਦ ਕਰਕੇ ਉਸ ਐਪਲੀਕੇਸ਼ਨ ਨੂੰ ਆਧਾਰ ਬਣਾ ਕੇ ਫਿਰ ਉਹਨੂੰ ਮਾਫ ਕੀਤਾ ਜਾਂਦਾ।
ਉਹ ਤੇ
ਉਹਦਾ ਮਾਫ ਕਰਨਾ ਜੀ, ਉਹਦਾ ਮਾਫ ਕਰਨ ਦਾ ਆਧਾਰ ਜੀ
ਉਹ ਉਹ ਤੇ ਮੈਂ ਕਿਹਾ ਉਹ ਤੇ ਢਿੱਲੋਂ ਸਾਹਿਬ ਇਲਜ਼ਾਮ ਲੱਗਦਾ ਨਾ ਵੀ ਕਹਿੰਦੇ ਹਿੰਦੀ 'ਚ ਲਿਖੀ ਸੀਗੀ ਤੇ ਟਰਾਂਸਲੇਟ ਇਹਨਾਂ ਨੇ ਆਪੇ ਪੰਜਾਬੀ 'ਚ ਕਰਾ ਲਈ akalidal ਨੇ।
ਕਰਾਉਣੀ ਕੀਤੀ ਹੈ, ਆਪਣੇ ਹੱਥੀਂ ਕੀਤੀ ਹੈ, ਆਪਣੇ ਹੱਥੀਂ ਟ੍ਰਾਂਸਲੇਟ ਕਰਕੇ ਤੇ ਉਹਨੂੰ ਬਾਅਦ ਦੇ ਵਿੱਚ ਜਿਹੜੀ ਹੈਗੀ ਆ ਕੰਪਿਊਟਰ ਜਿਹੜਾ ਪ੍ਰਿੰਟ ਕੱਢਿਆ, ਉਹ ਕੰਪਿਊਟਰ ਪ੍ਰਿੰਟ ਕੱਢਣ ਤੋਂ ਬਾਅਦ ਉਹਨਾਂ ਨੇ ਵੀ ਕਿਹਾ ਕਿ ਖਿਮਾ ਦਾ ਜਾਚਕ ਲਿਖਿਆ, ਖਿਮਾ ਦਾ ਜਾਚਕ ਵੀ ਮਗਰੋਂ ਲਿਖਿਆ।
ਹੂੰ ਹੂੰ
ਪਹਿਲਾਂ ਤਾਂ ਉਹਦਾ ਸਪਸ਼ਟੀਕਰਨ ਹੈ, ਉਹਦਾ ਸਪਸ਼ਟੀਕਰਨ ਹੈ।
ਹੂੰ
ਹੁਣ ਸਵਾਲ ਪਹਿਲਾਂ ਇਹ ਹੁੰਦਾ ਕਿ ਇਹ ਜਿਹੜੀ ਇਹ ਮਾਫੀਨਾਮਾ ਕਿਉਂ ਦਿੱਤਾ ਗਿਆ?
ਜੀ
ਅਸਲ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿਮਾਗ ਦੇ ਵਿੱਚ ਇੱਕ ਗੱਲ ਵਸੀ ਹੋਈ ਸੀ ਕਿ ਸਿੱਖ ਹੈ ਜਿਹੜੀ, ਇਹ ਤਾਂ akalidal ਤੋਂ ਪਾਸੇ ਵੋਟ ਪਾ ਹੀ ਨਹੀਂ ਸਕਦੇ, ਇਹਨਾਂ ਤਾਂ ਵੋਟ ਕਿਸ ਪਾਸੇ ਜਾਣੀ ਨਹੀਂ, ਆਪਣੀ ਜਾਣੀ ਹੈ।
ਜੀ
ਫੈਸਲਾ ਹੁੰਦੀ ਹੈ ਫਲੋਟਿੰਗ ਵੋਟ। ਫਲੋਟਿੰਗ ਵੋਟ ਜਿਹੜੀ ਹੁੰਦੀ ਹੈ ਆਮ ਤੌਰ ਤੇ ਰੂਲਿੰਗ ਪਾਰਟੀ ਦੇ ਖਿਲਾਫ ਹੀ ਜਾਂਦੀ ਹੁੰਦੀ ਹੈ, ਤੇ ਫਲੋਟਿੰਗ ਵੋਟ ਦੇ ਬਦਲ ਵਜੋਂ ਉਹਨਾਂ ਨੇ ਸੁਣਿਆ ਕਿ derasachasauda ਵਾਲਿਆਂ ਦੀ ਵੋਟ ਆਪਾਂ ਥੋਕ 'ਚ ਲੈ ਲਈਏ, ਔਰ ਇਹਦਾ ਜਿਹੜਾ ਨਤੀਜਾ ਇਹ ਹੋਊਗਾ ਕਿ ਫਲੋਟਿੰਗ ਵੋਟ ਨੂੰ ਕੱਟ ਦੂਗੀ ਜੇ ਆਪਾਂ ਪੱਚੀ ਸਾਲ ਰਾਜ ਕਰਾਂਗੇ।
ਜੀ
ਇਹਦਾ ਪੱਚੀ ਸਾਲ ਰਾਜ ਕਰਨ ਦਾ ਟੀਚਾ ਸੀ ਉਸ। ਇੱਥੇ ਜ਼ਿਕਰ ਇਹ ਕਰਨਾ ਬਣਦਾ ਕਿ ਦੋ ਹਜ਼ਾਰ ਸੱਤ ਦੀ ਜਿਹੜੀ ਚੋਣ ਹੋਈ ਸੀ ਪੰਜਾਬ ਦੀ ਵਿਧਾਨ ਸਭਾ ਦੀ, ਉਸ ਵੇਲੇ ਡੇਰੇ ਵਾਲਿਆਂ ਨੇ ਕਾਂਗਰਸ ਦੀ ਮਦਦ ਕੀਤੀ ਸੀ, ਔਰ ਕਾਂਗਰਸ ਪਾਰਟੀ ਨੂੰ ਮਾਲਵੇ ਦੇ ਵਿੱਚ ਬੜੀ ਜ਼ਬਰਦਸਤ ਹੈਗੀ ਹੈ ਲੀਡ ਮਿਲੀ ਸੀ, ਬੜੀਆਂ ਸੀਟਾਂ ਇੱਥੇ ਕਾਂਗਰਸ ਪਾਰਟੀ ਲੈ ਗਈ ਸੀ, ਤੇ ਜੇ ਸਰਕਾਰ ਬਣੀ ਸੀ ਤੇ ਮਾਝੇ ਦੇ ਦੁਆਬੇ ਦੀ ਵਜ੍ਹਾ akalidal ਦੀ ਸਰਕਾਰ ਬਣ ਗਈ ਸੀ।
ਜੀ ਜੀ ਜੀ
ਪਰ ਜੇ ਆਪਾਂ ਕਹਿੰਦੇ ਕਿ ਉਹਦੀਆਂ ਵੋਟਾਂ ਸਿਰਫ ਤੇ ਸਿਰਫ ਡੇਰੇ ਵਾਲਿਆਂ ਕਰਕੇ ਪਈਆਂ ਸੀ ਕਾਂਗਰਸ ਪਾਰਟੀ ਨੂੰ, ਮੈਂ ਇਹਦੇ ਨਾਲ ਸਹਿਮਤ ਨਹੀਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ ਦਾ ਦੌਰ ਸੀ, ਉਸ ਦੌਰ ਦੇ ਵਿੱਚ ਉਹਦੇ ਕੰਮ 'ਚ ਬੜੇ ਸਲਾਹੁਣਯੋਗ ਸੀ।
ਜੀ,
ਉਹ ਪਾਣੀਆਂ ਵਾਲਾ ਜਿਹੜਾ ਹੈਗਾ ਅੰਤਰਰਾਜੀ ਸਮਝੌਤੇ ਤੇ ਉਹਨੇ ਵਧੀਆ ਨੀਤੀ ਦਾ ਪ੍ਰਬੰਧ ਕੀਤਾ, ਲੋਕਾਂ ਦੀ ਫਸਲਾਂ ਚੰਗੀਆਂ ਹੋਣ ਲੱਗੀਆਂ ਔਰ ਉਹਦਾ ਰੇਟ ਚੰਗਾ ਮਿਲਿਆ, ਫਸਲਾਂ ਚੁਕਵਾਈਆਂ ਵੀ ਚੌਵੀ ਜਿਹੜੀਆਂ ਚੌਵੀ ਫਸਲਾਂ ਉਹ ਸਾਰੀਆਂ ਚੁਕਵਾਈਆਂ ਵੀ।
ਜੀ,
ਤੇ ਸਭ ਤੋਂ ਵੱਡੀ ਗੱਲ ਹੈ ਕਿ ਉਸ ਵੇਲੇ ਜਿਹੜੇ ਹੈ ਜ਼ਮੀਨਾਂ ਦੇ ਰੇਟ ਬੜੇ ਬੰਦੀ ਸੀ ਉਹ ਜੇ ਆਪਾਂ ਇਹ ਕਹਿ ਸਕੀਏ ਨਵਾਂ ਚੰਡੀਗੜ੍ਹ ਬਣ ਗਿਆ ਇਹਦਾ ਵਗੈਰਾ ਕਰਕੇ, ਤਾਂ ਉਹਦੇ ਨਾਲ ਲੋਕਾਂ ਦਾ ਝੁਕਾਅ ਜਿਹੜਾ ਕਾਂਗਰਸ ਪਾਰਟੀ ਤੇ ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਵੱਲ ਸੀ, ਇੱਥੇ ਟੱਪਲਾ ਖਾ ਗਿਆ ਸੁਖਬੀਰ ਸਿੰਘ ਬਾਦਲ।
ਜੀ,
ਜੀ ਆਪਾਂ ਇਹ ਗੱਲ ਕਰਕੇ ਤੇ ਆਪਾਂ ਆਪਣੀ ਸਰਕਾਰ ਬਣਾ ਲਾਂਗੇ।
ਜੀ।
ਦੋ ਹਜ਼ਾਰ ਬਾਰਾਂ ਦੀ ਜਿਹੜੀ ਇਲੈਕਸ਼ਨ ਹੁੰਦੀ ਹੈ, ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਕਾਂਗਰਸ ਪਾਰਟੀ ਇਹ akalidal ਨੇ ਜਿੱਤਿਆ। ਅਸਲ ਦੇ ਵਿੱਚ ਕਾਂਗਰਸ ਪਾਰਟੀ ਹੈ ਨਹੀਂ ਸੀ ਕਿਉਂਕਿ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਦਾ ਜਿਹੜਾ ਦੌਰ ਸੀ, ਉਸ ਦੌਰ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕੀਤੀ ਸੀ ਬਗਾਵਤ ਔਰ ਉਸ ਕੈਪਟਨ ਅਮਰਿੰਦਰ ਸਿੰਘ ਨੇ ਦਿਮਾਗ ਦੇ ਵਿੱਚ ਇਹ ਧਾਰ ਲਿਆ ਕਿ ਜ਼ਿਆਦਾ ਨਹੀਂ ਆਪਾਂ ਨੂੰ ਚਾਹੀਦੇ ਐਮਐਲਏ, ਜੇ ਪੈਂਹਠ ਮਿਲ ਜਾਣ ਬਸ ਉਹ ਦੇਖ ਕੇ।
ਜੀ, ਜੀ।
ਔਰ ਕਈ ਸਾਰੇ ਜਿਹੜੇ ਹੈ ਬਾਗੀ ਖੜੇ ਹੋ ਗਏ, ਉਹ ਚਾਹੁੰਦੇ ਸੀ ਕਿ ਸਾਨੂੰ ਟੈਲੀਫੋਨ ਕਰ ਦਿੱਤੀ ਕੈਪਟਨ ਤੇ ਅਸੀਂ ਬਹਿ ਜਾਂਦੇ, ਪਰ ਕੈਪਟਨ ਸਾਹਿਬ ਨੇ ਜੈਬਲੀ ਉਠਾਈ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਕੀ ਆਪਾਂ ਜਿੱਤ ਜਾਣਾ ਹੀ ਹੈ।
ਹੂੰ ਹੂੰ
ਤਾਂ ਉਹਦਾ ਨਤੀਜਾ ਇਹ ਹੋਇਆ ਕਿ ਉਸ ਵੇਲੇ sumedhsaini ਜਿਹੜੇ ਹੈ ਉਹ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਹੁੰਦੇ ਸੀ।
ਜੀ।
ਔਰ ਜਿਹੜਾ ਇਹਨਾਂ ਦੀ ਜਿਹੜੀ ਮਾਈਕਰੋ ਮੈਨੇਜਮੈਂਟ ਆਪਾਂ ਕਹਿ ਦਿੰਦੇ, ਮਾਈਕਰੋ ਮੈਨੇਜਮੈਂਟ ਹੋਰ ਕੋਈ ਨਹੀਂ ਸੀ, ਜਿਹੜਾ ਥੱਲੇ ਤੱਕ ਬਾਗੀਆਂ ਨੂੰ ਪੈਸਾ ਪਹੁੰਚਾਇਆ ਗਿਆ ਸੀ, ਉਹ ਇੱਕ ਸੌ ਅੱਠ ਐਂਬੂਲੈਂਸ ਦੇ ਜ਼ਰੀਏ ਪਹੁੰਚਾਇਆ ਗਿਆ ਸੀ। ਐਂਬੂਲੈਂਸ ਗੱਡੀਆਂ ਸੀ, ਉਹਨਾਂ ਦੇ ਵਿੱਚ ਪੁਲਿਸ ਵਾਲੇ ਹੀ ਜਿਹੜੇ ਹੈਗੇ ਹੈ ਉਹ ਪੇਸ਼ੈਂਟ ਬਣ ਕੇ ਆਉਂਦੇ ਸੀ ਤੇ ਉਹਨਾਂ ਤੱਕ ਜਾਂਦੇ ਸੀ। ਉਹ ਜਿਹੜੇ ਬਾਗੀ ਖੜੇ ਹੋਏ ਸੀ, ਬਾਗੀ ਇੰਨੀਆਂ ਵੋਟਾਂ ਲੈ ਗਏ ਕਿ ਉਹਨਾਂ ਨੇ ਕਾਂਗਰਸ ਪਾਰਟੀ ਦਾ ਬੇੜਾ ਡੋਬਤਾ ਤੇ ਸਰਕਾਰ ਬਣ ਗਈ।
ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਐਂਬੂਲੈਂਸ ਦੇ ਵਿੱਚ ਫਿਰ akalidal ਨੇ ਪੈਸਾ ਜਿਹੜਾ ਇਹ ਪਹੁੰਚਾਇਆ ਬਾਗੀਆਂ ਨੂੰ।
ਮੇਰੇ ਖਿਆਲ ਨਾਲ ਉਹ akalidal ਦਾ ਪੈਸਾ ਵਿਜੀਲੈਂਸ ਬਿਊਰੋ ਵਾਲਿਆਂ ਨੇ ਪੁਲਿਸ ਨੇ ਪਹੁੰਚਾਇਆ ਸੀ,
ਅੱਛਾ ਜੀ।
ਪੁਲਿਸ ਦੇ ਰਾਹੀਂ ਜਾਂਦਾ ਹੁੰਦਾ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ sumedhsaini ਦੇ ਰਵੀ ਸਿੰਘ ਦੇ ਮਾਮਲੇ ਦੇ ਉੱਤੇ ਸ਼ਦੀਦ ਮਤਭੇਦ ਪੈਦਾ ਹੋ ਗਈ ਸੀ।
ਜੀ।
ਪਹਿਲਾਂ ਬਹੁਤ ਵਧੀਆ ਇਹਨਾਂ ਦੇ ਦੋਸਤਾਂ ਨਾਲ ਸੰਬੰਧ ਹੁੰਦੇ ਸੀ, ਉਸ ਤੋਂ ਬਾਅਦ ਫਿਰ ਲਾਈਨਾਂ ਖਿੱਚੀਆਂ ਗਈਆਂ ਸੀ।
ਜੀ।
ਔਰ sumedhsaini ਦਾ ਫਿਰ ਅੰਡਰਸਟੈਂਡਿੰਗ ਬਣ ਗਈ ਸੁਖਬੀਰ ਸਿੰਘ ਬਾਦਲ ਨਾਲ ਕਿ ਤੇਰੀ ਮਦਦ ਕਰਦੇ। ਔਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਦਾ ਦੌਰ ਸੀ ਇਹਨਾਂ ਦਾ, ਉਹਦੇ ਵਿੱਚ sumedhsaini ਨੂੰ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਬਣਾਤਾ ਸੀ। ਤਾਂ ਬਾਰਾਂ ਵਾਲੀ ਜਿਹੜੀ ਜਿਹੜੀ ਇਬਾਰਤ ਆ ਉਹ ਵੀ sumedhsaini ਨੇ ਲਿਖੀ ਸੀ ਕਿ ਆਪਾਂ ਆਪਣੀ ਇਲੈਕਸ਼ਨ ਜਿੱਤਣੀ ਕਿਵੇਂ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬਾਗੀ ਆ ਬਾਗੀਆਂ ਨੂੰ ਸਪੋਰਟ ਦਿੱਤੀ ਜਾਵੇ, ਔਰ ਬਾਗੀਆਂ ਨੂੰ ਸਪੋਰਟ ਦਿੱਤੀ ਗਈ ਸੀ। ਮੇਨ ਕਾਰਨ ਉਹਦਾ ਇਹ ਸੀ। ਔਰ ਮੇਰਾ ਮੰਨਣਾ ਇਹ ਹੈ ਕਿ ਜੇ ਉਹ ਸਰਕਾਰ ਉਦੋਂ ਨਾ ਬਣਦੀ ਤਾਂ ਸ਼ਾਇਦ akalidal ਨੂੰ ਆਹ ਦਿਨ ਨਾ ਵੇਖਣੇ ਪੈਂਦੇ, ਕਿਉਂਕਿ ਉਹ ਸਰਕਾਰ ਬਣ ਗਈ। ਸਰਕਾਰ ਬਣਨ ਤੋਂ ਬਾਅਦ ਜਿਹੜਾ ਉੱਥੇ ਆਪਾਂ ਨੂੰ ਪਤਾ ਹੀ ਹੈ ਕਿ ਬੇਅਦਬੀ ਹੋਈ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਦੇ ਵਿੱਚ ਆਨਾਕਾਨੀ ਕੀਤੀ ਗਈ। ਉਹ ਤਾਂ ਹੁਣ ਜੋ ਕੁਛ ਹੈ ਇਸ ਵੇਲੇ ਪ੍ਰਦੀਪ ਕਲੇਰ ਕਹੀ ਜਾਂਦਾ ਹੈ, ਨਵੀਨ ਖੱਟੜਾ ਕਹੀ ਜਾਂਦਾ ਹੈ, ਜਸਟਿਸ ਜਿਹੜਾ ਹੈਗਾ ਆਪਣੇ ਤੁਹਾਡੇ ਰਣਜੀਤ ਸਿੰਘ ਦੀ ਰਿਪੋਰਟ ਪੜ੍ਹ ਲਈਏ, ਰਣਜੀਤ ਸਿੰਘ ਦੀ ਇੰਟਰਵਿਊ ਦੇਖੀ ਜਾਏਗੀ, ਤਾਂ ਸਾਰਾ ਕੁਝ ਉਹਦੇ ਵਿੱਚ ਆਈ ਹੈ।
ਜੀ।
ਤਾਂ ਕੁੱਲ ਮਿਲਾ ਕੇ ਮੇਰਾ ਕਹਿਣਾ ਵੀ akalidal ਦੇ ਹਾਸ਼ੀਏ ਤੇ ਜਾਣ ਦਾ ਵੱਡਾ ਕਾਰਨ ਜਿਹੜਾ ਹੈ ਉਹ ਦੋ ਹਜ਼ਾਰ ਬਾਰਾਂ ਦੀ ਸਰਕਾਰ ਬਣਨਾ ਸੀ, ਔਰ ਉਹ ਸਰਕਾਰ ਦਾ ਕਰਕੇ ਹੀ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਜੀ।
ਜੀ ਢਿੱਲੋਂ ਸਾਹਿਬ, ਇਹ ਨਿਤਿਨ ਗਡਕਰੀ ਜਿਹੜੇ ਦੇਸ਼ ਦੀਆਂ ਸੜਕਾਂ ਬਣਾਉਂਦੇ ਆ, ਪੁਲ ਬਣਾਉਂਦੇ ਆ, ਉਹਨਾਂ ਦੇ ਕੋਲੋਂ ਮਹਿਕਮਾ ਹੈਗਾ ਇਨਫਰਾਸਟ੍ਰਕਚਰ ਦਾ, ਉਹ ਕਹਿ ਰਹੇ ਆ ਵੀ ਚੌਦਾਂ ਹਜ਼ਾਰ ਕਰੋੜ ਦੇ ਪੰਜਾਬ ਦੇ ਵਿੱਚ ਜਿਹੜੇ ਪ੍ਰੋਜੈਕਟ ਸੜਕਾਂ ਨੂੰ ਚਾਰ ਲੇਨ, ਛੇ ਲੇਨ, ਅੱਠ ਲੇਨ ਕਰਨ ਦੇ ਚੱਲ ਰਹੇ ਆ, ਕਹਿੰਦੇ ਅਸੀਂ ਰੱਦ ਕਰ ਦੇਣੇ ਆ। ਔਰ ਉਹਦਾ ਕਾਰਨ ਉਹ ਇਹ ਦੱਸਦੇ ਆ, ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹ ਬਹੁਤ ਵਧੀਆ ਨਹੀਂ ਹੈਗੀ ਤੇ ਠੇਕੇਦਾਰ ਕਹਿੰਦੇ ਕੰਮ ਕਰਨ ਨੂੰ ਮੰਨਦੇ ਨਹੀਂ ਪਏ।
ਦੇਖੋ, ਇਹ ਗੱਲ ਤਾਂ ਆਪਾਂ ਇਨਕਾਰ ਨਹੀਂ ਕਰ ਸਕਦੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ। ਪਰ ਜੇ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਰਿਪੋਰਟ ਪੇਸ਼ ਹੋਈ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ, ਉਹ ਆਪਣੇ ਆਪ ਉਹ ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਕੁਝ ਕਹਿੰਦੀ ਹੈ।
ਬਿਲਕੁਲ ਢਿੱਲੋਂ ਸਾਹਿਬ,
ਇੱਕ ਬੰਦਾ ਟੌਪ ਦਾ ਗੈਂਗਸਟਰ ਹੋਵੇ, ਜਿਹੜਾ ਬੰਦਾ ਪੰਜਾਬ 'ਚ ਆਉਣ ਵਾਸਤੇ ਕਿ ਮੈਨੂੰ ਪੰਜਾਬ ਦੇ ਵਿੱਚ ਨਾ ਲਿਜਾਇਆ ਜਾਵੇ, ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਪਾਉਂਦਾ ਹੋਵੇ ਕਿ ਜੇ ਮੈਂ ਪੰਜਾਬ ਚਲਾ ਗਿਆ ਤਾਂ ਮੈਂ ਮਾਰਿਆ ਜਾ ਸਕਦਾ, ਮੈਨੂੰ ਪੰਜਾਬ ਨਾ ਭੇਜਿਆ ਜਾਵੇ।
ਜੀ
ਸੋ ਕੋਰਟ ਦੇ ਵਿੱਚੋਂ ਹਦਾਇਤ ਹੁੰਦੀ ਹੈ ਕਿ ਇਸ ਬੰਦੇ ਨੂੰ ਮੁਕੰਮਲ ਪ੍ਰੋਟੈਕਸ਼ਨ ਦਿੱਤੀ ਜਾਵੇ, ਇਹਦੀ ਵੀਡੀਓਗ੍ਰਾਫੀ ਕੀਤੀ ਜਾਵੇ, ਦਿੱਲੀ ਤੋਂ ਲੈ ਕੇ ਕਿਵੇਂ ਲਿਆਂਦਾ। ਤੁਸੀਂ ਦੇਖੋ ਉਦੋਂ ਆਪਣੇ ਟੀਵੀ ਚੈਨਲ ਵਾਲੇ ਇਸ ਵਿੱਚ ਕਿਵੇਂ ਮਗਰ ਆਉਂਦੇ ਸੀ, ਯਹਾਂ ਪੇ ਰੁਕ ਗਏ ਹੈ, ਯਹਾਂ ਪੇ ਪਿਸ਼ਾਬ ਕਰ ਰਹੇ ਹੈ, ਯਹਾਂ ਪੇ ਪਾਣੀ ਪੀਆ, ਯਹਾਂ ਸੇ ਦੇਖ ਕੇ ਉਹ ਸਾਰਾ ਕੁਛ ਚੱਲਦਾ ਹੈ।
ਜੀ ਜੀ।
ਔਰ ਉਹਨੂੰ ਲਿਆ ਕੇ ਬਕਾਇਦਾ ਰੋਪੜ ਦੇ ਜਿਹੜਾ ਹੈਗਾ ਆਪਣਾ ਖਰੜ ਦੇ ਸੀਆਈਏ ਸਟਾਫ ਵਿੱਚ ਲਿਆਂਦਾ ਗਿਆ, ਜਿੱਥੇ ਹੁਣ ਗੱਲਾਂ ਆ ਗਈਆਂ ਕਿ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਹੋਈ ਹੈ, ਤਾਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੀ ਹਾਲਤ ਕੀ ਹੈ।
ਬਿਲਕੁਲ ਜੀ।
ਵੈਸੇ ਵੀ ਜੇ ਆਪਾਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਦੀ ਗੱਲ ਕਰੀਏ, ਉਹ ਵੀ ਸਿਖਰ ਤੇ ਹੈ, ਲੁੱਟਾਂ ਖੋਹਾਂ ਦੀ ਗੱਲ ਵੀ ਸਿਖਰ ਦੇ ਉੱਤੇ ਹੈ।
ਜੀ
ਇਹਦੇ ਨਾਲ ਨਾਲ ਜਿਹੜੀ ਹੁਣ ਬਹੁਤੀ ਗੱਲ ਜਿਹੜੀ ਹੈ ਜ਼ਿਆਦਾਤਰ ਕਿਸਾਨਾਂ ਨਾਲ ਜੋੜ ਦਿੱਤੀ ਜਾਂਦੀ ਹੈ ਕਿ ਜੀ ਕਿਸਾਨ ਵਿਰੋਧ ਕਰਦੇ ਆ, ਕਦੇ ਉਹ ਟੋਲ ਪਲਾਜ਼ੇ ਰੋਕ ਲੈਂਦੇ ਆ, ਕਦੇ ਉਹ ਕੁਛ ਕਰ ਲੈਂਦੇ ਆ, ਲੇਕਿਨ ਕਿਸਾਨ ਫਿਰੌਤੀਆਂ ਤਾਂ ਨਹੀਂ ਨਾ ਪਾਉਂਦੇ। ਕਿਸਾਨ ਆਪਣੀਆਂ ਮੰਗਾਂ ਵਾਸਤੇ ਲੜਾਈ ਲੜਦੇ, ਉਹ ਫਿਰੌਤੀਆਂ ਨਹੀਂ ਮੰਗਦੇ, ਉਹ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ, ਪੀਸਫੁਲ ਢੰਗ ਨਾਲ ਕਰਦੇ, ਲੇਕਿਨ ਸਾਰਾ ਠੀਕਰਾ ਤਾਂ ਸਿਰ ਭੰਨਦਾ ਹੈ।
ਬਿਲਕੁਲ ਠੀਕ, ਬਿਲਕੁਲ। ਜੇ ਟੋਲ ਪਲਾਜ਼ੇ ਫ੍ਰੀ ਵੀ ਕਰਦੇ ਆ ਤੇ ਸਾਰੀ ਦੁਨੀਆ ਲੰਘਦੀ, ਇਕੱਲੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਥੋੜੀ ਲੰਘਦੇ।
ਨਹੀਂ ਨਹੀਂ, ਉਹ ਫਰੀ ਕਰਦੇ, ਉਹ ਫਰੀ ਨਹੀਂ ਹੈਗੇ ਅਸਲ ਦੇ ਵਿੱਚ, ਉਹਦਾ ਬਾਅਦ ਦੇ ਵਿੱਚ ਖਮਿਆਜਾ ਭੁਗਤਣਾ ਵੀ ਪੈਂਦਾ। ਫਿਰ ਬਾਅਦ ਦੇ ਵਿੱਚ ਆਪਾਂ ਕਰੋਨਾ ਵੇਲੇ ਵੀ ਤਾਂ ਫਰੀ ਕੀਤੇ ਸੀ, ਉਹਨਾਂ ਨੇ ਬਾਅਦ ਵਿੱਚ ਰੇਟ ਵਧਾਤੇ ਸੀ, ਰੇਟ ਵਧਾ ਕੇ ਫਿਰ ਉਹਨੂੰ ਆਪਣਾ ਕਵਰ ਅਪ ਕਰ ਲੈਂਦੇ।
ਹੂੰ ਬਿਲਕੁਲ।
ਸਵਾਲ ਇਹ ਹੈ ਕਿ ਜਿਹੜੀ ਜਨਰਲ ਲਾਅ ਐਂਡ ਆਰਡਰ ਦੀ ਹਾਲਤ ਹੈ ਉਹ ਬਹੁਤ ਮਾੜੀ ਹੈ, ਚੰਗੀ ਨਹੀਂ। ਔਰ ਤੁਸੀਂ ਇਹ ਦੇਖੋ ਕਿ ਸਾਡੀ ਸਰਕਾਰ ਦਾ ਜਿਵੇਂ ਧਿਆਨ ਹੋਣਾ ਚਾਹੀਦਾ ਉਵੇਂ ਧਿਆਨ ਨਹੀਂ।
ਹੂੰ
ਜਾਂ ਮੈਨੂੰ ਇਹ ਲੱਗਦੀ ਹੈ ਕਿ ਸਰਕਾਰ ਦੀ ਤੇ ਜਿਹੜੀ ਬਿਊਰੋਕ੍ਰੇਸੀ ਹੈ ਇਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਬਣੀ। ਬਿਊਰੋਕ੍ਰੇਸੀ ਤੋਂ ਜਾਂ ਤਾਂ ਬਿਊਰੋਕ੍ਰੇਸੀ ਇਹਨਾਂ ਨੂੰ ਕੰਮ ਦਿੰਦੀ ਨਹੀਂ ਤੇ ਜਾਂ ਇਹ ਕੰਮ ਲੈਣਾ ਜਾਣਦੇ।
ਜੀ।
ਬਹੁਤਾ ਕੰਮ ਇਸ ਕਰਕੇ ਇਸ ਕਰਕੇ ਗੜਬੜ ਹੁੰਦੀ ਹੈ। ਔਰ ਇਹਦਾ ਗੜਬੜ ਦੀ ਵਜ੍ਹਾ ਕਾਰਨ ਤੁਸੀਂ ਇਹ ਦੇਖੋ ਕਿ ਜਿਹੜੀਆਂ ਸੜਕਾਂ ਪੰਜਾਬ ਦੀ ਹਦੂਦ ਦੇ ਵਿੱਚ ਆ ਗਈਆਂ ਬਣ ਕੇ, ਸਾਡੀ ਜਿਹੜੀ ਉਹ ਕਟੜਾ ਤੋਂ ਲੈ ਕੇ ਉਹ ਜਾਮਨਗਰ ਤੱਕ ਜਾਣੀ ਹੈ, ਗੁਜਰਾਤ ਤੱਕ ਸੜਕ ਜਾਣੀ ਹੈ, ਉਹ ਮੇਰੇ ਜ਼ਿਲ੍ਹੇ 'ਚ ਵੀ ਆ ਕੇ ਪਈ ਹੈ, ਡੱਬਾ ਤੱਕ ਬਣ ਕੇ ਕਰਦੀ ਹੈ, ਉਦੋਂ ਬਾਅਦ ਨਾ ਕਿਸੇ ਨੇ ਜ਼ਮੀਨ ਐਕਵਾਇਰ ਕੀਤੀ ਹੈ, ਨਾ ਕੋਈ ਜ਼ਮੀਨ ਐਕਵਾਇਰ ਕਰ ਦਿੰਦਾ ਹੈ।
ਜੀ ਹੂੰ
ਵੱਡੀ ਗੱਲ ਇਹ ਵੀ ਹੈ ਨਾਲ ਕਿ ਜਿਹੜਾ ਲੋਕਾਂ ਨੂੰ ਜਿਹੜੀ ਜਿਹੜਾ ਉਹਨਾਂ ਦਾ ਇੱਕ ਜਾਇਜ਼ ਹੱਕ ਬਣਦਾ ਹੈ, ਉਹ ਨੂੰ ਕੰਪਨਸੇਸ਼ਨ ਪੂਰਾ ਨਹੀਂ ਮਿਲ ਰਿਹਾ। ਜਿਹੜਾ ਦੋ ਹਜ਼ਾਰ ਤੇਰਾਂ ਵਾਲਾ ਇੱਕ ਕਾਨੂੰਨ ਬਣਾਇਆ ਸੀ ਲੈਂਡ ਐਕੁਜੀਸ਼ਨ ਐਕਟ, ਉਹ ਲੈਂਡ ਐਕੁਜੀਸ਼ਨ ਐਕਟ ਨੂੰ ਜਿਹੜਾ ਹੈਗਾ ਢਿੱਲਾ ਕਰਨ ਵਾਸਤੇ ਗੱਲ ਕਰਦੀ ਕਿ ਕਲੈਕਟਰ ਰੇਟ ਸੀ।
ਜੀ ਜੀ।
ਹਰਿਆਣੇ ਦੇ ਵਿੱਚ ਕਲੈਕਟਰ ਰੇਟ ਵੱਧ ਹੈ, ਪੰਜਾਬ ਦੇ ਵਿੱਚ ਕਲੈਕਟਰ ਰੇਟ ਘੱਟ ਹੈ, ਔਰ ਜਿਹੜਾ ਕਿਸਾਨ ਅੱਜ ਉੱਜੜਦਾ ਹੈ, ਅੱਜ ਉੱਜੜ ਕੇ ਉਹਨੂੰ ਦੂਜੀ ਸਟੇਟ ਦੇ ਵਿੱਚ ਜਾ ਕੇ, ਦੂਜੇ ਪਿੰਡ ਜਾ ਕੇ ਕਿਤੇ ਜ਼ਮੀਨ ਲੈਣੀ ਪੈਣੀ ਹੈ, ਬੰਦੇ ਦੀਆਂ ਤਿੰਨ ਪੀੜ੍ਹੀਆਂ ਤੱਕ ਉਹਦਾ ਗੱਲ ਨਹੀਂ ਹੁੰਦੀ।
ਜੀ।
ਜਿਹੜਾ ਉਹ ਮਾਨਸਿਕ ਤੌਰ ਤੇ ਲਾਸ ਹੁੰਦਾ ਹੈ, ਤੇ ਜਦੋਂ ਕੇਂਦਰ ਸਰਕਾਰ ਪੈਸਾ ਦੇਣ ਨੂੰ ਤਿਆਰ ਹੈ ਤਾਂ ਪੰਜਾਬ ਸਰਕਾਰ ਨੂੰ ਕੀ ਪਰੇਦਾ ਲੜੀਏ? ਇਹ ਉਹਨਾਂ ਨੂੰ ਪੈਸਾ ਕਿਉਂ ਨਹੀਂ ਦਿੰਦੀ?
ਜੀ
ਉਹਨਾਂ ਨੂੰ ਜਿਹੜਾ ਹੈਗਾ, ਕਿਉਂਕਿ ਕਲੈਕਟਰ ਰੇਟ ਜਿਹੜਾ ਜਿਹੜਾ ਬਣਾਉਂਦਾ ਐਲ ਏ ਸੀ, ਜਿਹੜਾ ਲੈਂਡ ਐਕੁਜੀਸ਼ਨ ਕਲੈਕਟਰ ਹੈ, ਪੈਸਾ ਸੈਂਟਰ ਦਾ ਹੁੰਦਾ, ਉਹ ਪੰਜਾਬ ਦੇ ਲੋਕ ਹੈ, ਉਹ ਪੰਜਾਬ ਦੇ ਅਫਸਰ ਹੈ, ਪੰਜਾਬ ਦੇ ਅਫਸਰਾਂ ਨੇ ਕਰਨੇ।
ਜੀ,
ਇਹ ਇਹਨਾਂ ਇਹਨਾਂ ਨੇ ਕਿਉਂ ਰੋਕਿਆ ਹੋਇਆ? ਅਗਲੀ ਗੱਲ ਜਿਹੜੀ ਹੈ, ਜਿਵੇਂ ਕਿ ਉਹਨਾਂ ਲੇਟੈਸਟ ਨਿਊਜ਼ ਆਈ ਹੈ ਕਿ ਕੁਝ ਠੇਕੇਦਾਰਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਧਮਕੀਆਂ ਮਿਲ ਰਹੀਆਂ ਕਿ ਜੇ ਤੁਸੀਂ ਪ੍ਰਾਪਰਟੀਆਂ ਨਾ ਦਿੱਤੀਆਂ ਤਾਂ ਜਿੱਦਾਂ ਸਾਰ ਦਿੱਤੇ ਜਾਓਗੇ।
ਹੂੰ ਹੂੰ
ਮਾਮਲਾ ਚੀਫ ਸੈਕਟਰੀ ਤੋਂ ਡੀਜੀਪੀ ਤੱਕ ਜਾਂਦਾ ਹੈ, ਕਹਿੰਦੇ ਜੀ ਐਫ ਆਈ ਆਰ ਰੱਦ ਹੁੰਦੀ, ਆਪਣੀ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਨਾ ਤਾਂ ਕੋਈ ਇਲਾਜ ਨਹੀਂ ਨਾ, ਜਾਂ ਤਾਂ ਵੀ ਸਿਸਟਮ ਸਿਸਟਮ ਦਿਖੇ ਕਿ ਸਿਸਟਮ ਕੁਛ ਕਰਦਾ ਹੈ।
ਜੀ ਜੀ।
ਸਰਕਾਰ ਦਾ ਸਭ ਪੇਜ ਹੁੰਦਾ ਹੈ, ਸਭ ਪੇਜ ਵੀ ਹੈ ਸਰਕਾਰ ਦਾ, ਜਿਹਦੇ ਕਰਕੇ ਨੁਕਸਾਨ ਹੋ ਰਿਹਾ। ਇਹ ਸਭ ਪੇਜ ਵਿਖਾਉਣ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਚਾਹੀਦਾ ਹੈ ਕਿ ਉਹ ਆਪਣਾ ਪੂਰਾ ਜ਼ੋਰ ਲਾ ਦੇਣ। ਲਾਅ ਐਂਡ ਆਰਡਰ ਨੂੰ ਇੰਪਰੂਵ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸੇ ਵੀ ਸੂਬੇ ਦੀ ਤਰੱਕੀ ਹੈ ਜਿਹੜੀ ਉਹ ਲਾਅ ਐਂਡ ਆਰਡਰ ਤੇ ਖਲੋਤੀ ਹੈ।
ਜੀ।
ਤੁਸੀਂ ਇਕੱਲੀ ਤਰੱਕੀ ਦੀ ਗੱਲ ਨਾ ਕਰੋ, ਮੈਨੂੰ ਲੱਗਦੀ ਹੈ ਬਹੁਤ ਸਾਰੀਆਂ ਸਕੀਮਾਂ ਸਾਡੀਆਂ ਬੰਦ ਹੋ ਜਾਣਗੀਆਂ।
ਜੀ।
ਪੰਜਾਬ ਦੀ ਸਥਿਤੀ ਹੈ ਕਿ ਪੰਜਾਬ ਦਾ ਬਹੁਤ ਬੁਰੀ ਤਰ੍ਹਾਂ ਜਿਹੜਾ ਹੈਗਾ ਡਾਊਨ ਹੋਇਆ ਪਿਆ। ਆਰਥਿਕ ਤੌਰ ਤੇ ਆਪਾਂ ਦੇਖੀਏ ਤਾਂ ਤਨਖਾਹਾਂ ਦੇਣ ਵਾਸਤੇ ਵੀ ਸਾਨੂੰ ਲੋਨ ਚੱਕਣੇ ਪੈਂਦੀ ਹੈ, ਆਹ ਤਾਂ ਹਾਲਤ ਬਣੀ ਪਈ ਹੈ। ਔਰ ਜਿਹੜੀ ਕੋਈ ਮਾਰੀ ਸਾਡੇ ਕੋਲੇ ਇੱਕ ਜਿਹੜੀ ਹੈ ਕਿ ਲਿੰਕ ਰੋਡ ਦੀ ਰਿਪੇਅਰ ਕਰਨ ਵਾਸਤੇ ਪੈਸਾ ਹੈ ਨਹੀਂ, ਆਈਡੀਐਫ ਦਾ ਪੈਸਾ ਸਾਡਾ ਸੈਂਟਰ ਕੋਲ ਦੱਬਿਆ ਪਿਆ। ਜੇ ਕੋਈ ਸੜਕਾਂ ਸੁੜਕਾਂ ਬਣਦੀਆਂ ਤੇ ਸੜਕਾਂ ਸੁੜਕਾਂ ਸਾਰੀਆਂ ਬਣਦੀਆਂ ਕੇਂਦਰੀ ਮਦਦ ਦੇ ਨਾਲ ਹੀ। ਜਿਹਦੇ ਕੇਂਦਰ ਨੇ ਹੱਥ ਘੁੱਟ ਲਿਆ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਜਦੋਂ ਗਡਕਰੀ ਸਾਹਿਬ ਦਾ ਤੁਸੀਂ ਦੱਸਿਆ ਕਿ ਉਹਨਾਂ ਨੇ ਲੈਟਰ ਪਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੂੰ, ਜੇ ਉਹਨਾਂ ਨੇ ਲੈਟਰ ਕਰਤੀ ਤੇ ਉਹਨਾਂ ਨੇ ਰੋਕ ਦਿੱਤਾ, ਫਿਰ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਂਦਾ।
ਹੂੰ
ਫਿਰ ਤਾਂ ਮਤਲਬ ਪੰਜਾਬ ਸ਼ਹਿਰ ਦੇ ਵਿੱਚ ਜਾਂ ਤੇਰਾ ਆਬਾਦੀ ਵਾਪਸ ਕੌਣ ਹੈ ਤੇ ਇਹ ਤੇ ਕੀਤੇ ਬੈਠ ਕੇ ਬੈਠ ਕੇ।
ਜੀ। ਢਿੱਲੋਂ ਸਾਹਿਬ, ਉਧਰ ਇੱਕ ਹਿੰਡਨਬਰਗ ਅਮਰੀਕਾ ਦੀ ਕੰਪਨੀ ਹੈ, ਇਹਨਾਂ ਨੇ ਨਾ ਆਪਣੇ ਐਕਸ ਅਕਾਊਂਟ ਦੇ ਉੱਤੇ ਲਿਖਿਆ ਕਿ "Something big soon India". Hindenburg ਉਹੀ ਕੰਪਨੀ ਹੈ, ਜਦੋਂ ਇਹਨਾਂ ਨੇ ਪਿਛਲੇ ਸਾਲ ਆਪਣੀ ਇੱਕ ਰਿਪੋਰਟ ਪੇਸ਼ ਕੀਤੀ ਸੀਗੀ ਤਾਂ ਉਹਦੇ ਤੋਂ ਬਾਅਦ ਅਡਾਨੀ ਕੰਪਨੀ ਜਿਹੜੀ ਆ, ਇਹਨਾਂ ਦੇ ਸ਼ੇਅਰ ਜਿਹੜੇ ਆ ਡਿੱਗ ਪਏ ਸੀਗੇ ਤੇ ਇਲਜ਼ਾਮ ਲੱਗੇ ਸੀਗੇ ਵੀ ਪੂਰੀ ਸਰਕਾਰ ਜਿਹੜੀ ਆ ਉਹਨਾਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਤੇ ਇੱਕ ਵਾਰ ਫੇਰ ਉਹੀ ਕੰਪਨੀ ਜਿਹੜੀ ਆ ਇਦਾਂ ਦਾ ਟਵੀਟ ਕਰਦੀ ਹੈ, ਇਹਨੂੰ ਕਿੱਦਾਂ ਦੇਖਦੇ ਹੋ, ਕੀ ਮਾਇਨੇ ਹੋ ਸਕਦੇ ਆ ਜੀ?
ਦੇਖੋ, ਜਦੋਂ ਹਿੰਡਨਬਰਗ ਨੇ ਆਪਣੀ ਪਹਿਲੀ ਰਿਪੋਰਟ ਸ਼ਾਇਆ ਕੀਤੀ ਹੈ, ਉਸ ਵੇਲੇ ਮਿਸਟਰ ਅਦਾਨੀ ਜਿਹੜਾ ਹੈਗਾ ਉਹ ਨੰਬਰ ਉਹਨਾਂ ਤਿੰਨ ਤੇ ਸੀ ਜਿਹੜੇ ਹੈਗੇ ਅਮੀਰ ਲੋਕਾਂ ਦੇ ਵਿੱਚ, ਔਰ ਉਹਦਾ ਅਸਰ ਇੰਨਾ ਜ਼ਿਆਦਾ ਹੋਇਆ ਕਿ ਇਹਨਾਂ ਦਾ ਜਿਹੜਾ ਸਿੰਗਲ ਡਿਜਿਟ ਤੋਂ ਡਾਊਨ ਹੋ ਕੇ ਇਹ ਡਬਲ ਡਿਜਿਟ ਤੇ ਚਲੇ ਗਏ ਸੀ, ਬਹੁਤ ਘਟ ਗਿਆ ਸੀ ਇਹਨਾਂ ਦਾ ਔਰ ਨੁਕਸਾਨ ਆਰਥਿਕ ਤੌਰ ਤੇ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ ਸੀ।
ਜੀ ਜੀ ਜੀ
ਔਰ ਫਿਰ ਮਾਮਲਾ ਸੁਪਰੀਮ ਕੋਰਟ 'ਚ ਗਿਆ। ਸੁਪਰੀਮ ਕੋਰਟ ਨੇ ਸੇਬੀ ਦੀ ਇਖਲਾਫ ਦੀ ਤੁਸੀਂ ਇਨਕੁਆਇਰੀ ਕਰੋ ਜੀ, ਜੋ ਕਰੋ ਬਾਹ ਕਰੋ, ਉਹ ਤੁਹਾਨੂੰ ਪਤਾ ਇਨਕੁਆਇਰੀਆਂ ਨੂੰ ਜਿਹੜੇ ਨਿਕਲਦਾ ਕੀ ਹੈ ਕਿ ਹੁਣ ਫੇਰ ਗੱਲ ਉੱਥੇ ਚਿੱਠੀ ਆ ਗਈ, ਕਿਉਂਕਿ ਚਾਹੇ ਅਦਾਨੀ ਹੋਣ ਤੇ ਚਾਹੇ ਅੰਬਾਨੀ ਹੋਣ, ਇਹਨਾਂ ਨੂੰ ਸਪੋਰਟ ਜਿਹੜੀ ਹੈਗੀ ਸਰਕਾਰ ਦੀ ਪੂਰੀ ਮਿਲਦੀ ਹੈ। ਔਰ ਇਹ ਕਾਰਪੋਰੇਟ ਘਰਾਣੇ ਦੋ ਅਜਿਹੇ ਹੈ ਜਿਹੜੇ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਸਾਡੀ ਮਤਲਬ ਸਿਸਟਮ ਨੂੰ ਚਲਾਉਣ ਵਾਲੇ ਹੈ। ਇਸ ਵੇਲੇ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਹਾਕਮ ਪੋਲੀਟੀਕਲ ਲੀਡਰਸ਼ਿਪ, ਉਹ ਇਹਨਾਂ ਦੇ ਉੱਤੇ ਨਿਰਭਰ ਹੈ। ਉਹ ਨੁਕਸਾਨ ਉਹਨਾਂ ਦਾ ਬਹੁਤ ਹੋ ਗਿਆ ਸੀ, ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਸੀ, ਦੁਬਾਰਾ ਫੇਰ ਖੜੇ ਹੋ ਗਏ। ਜਿਹੜੀ ਉਹਨਾਂ ਤੁਸੀਂ ਐਕਸ ਤੇ ਦੱਸਿਆ ਕਿ ਉਹਨੇ ਫਿਰ ਕਹਿੰਦੇ ਕਿ ਹੋਰ ਅਸੀਂ ਵੱਡਾ ਕੁਝ ਕਰਨ ਵਾਲੇ ਜੀ, ਵੱਡਾ ਇਨਕਸ਼ਾਫ ਕਰਾਂਗੇ, ਕਰ ਸਕਦੇ ਇਨਕਸ਼ਾਫ ਉਹ, ਪਰ ਉਹ ਇਸ ਇਨਕਸ਼ਾਫ ਦਾ ਮੈਨੂੰ ਇਹ ਜਾਪਦਾ ਨਹੀਂ ਕਿ ਇਹਨਾਂ ਤੇ ਬਹੁਤਾ ਅਸਰ ਹੋਊਗਾ।
ਹੂੰ
ਬਾਅਦ ਵਿੱਚ ਟਾਈਮ ਬੀਇੰਗ ਜਿਹੜਾ ਹੈ ਥੋੜਾ ਬਹੁਤਾ ਨੁਕਸਾਨ ਹੋ ਜਾਣਾ, ਕਿਉਂਕਿ ਜਦੋਂ ਤੁਹਾਡੇ ਨਾਲ ਤੁਹਾਡੀ ਦੇਸੀ ਹਕੂਮਤ ਨਾਲ ਹੋਵੇ ਔਰ ਜਿੰਨੇ ਵੀ ਤੁਹਾਡੇ ਤੇ ਇੱਥੋਂ ਦੇ ਜਿਹੜੇ ਹੈਗੇ ਪ੍ਰੋਫਿਟੇਬਲ ਜਿਹੜੇ ਹੈਗੇ ਧੰਦੇ, ਉਹ ਇਹਨਾਂ ਦੇ ਹਵਾਲੇ ਕਰ ਦਿੱਤੇ ਜਾਣ, ਚਾਹੇ ਰੇਲਵੇ ਹੋਵੇ, ਚਾਹੇ ਤੁਹਾਡੇ ਹਵਾਈ ਅੱਡੇ ਹੋਵੇ, ਸਾਰਾ ਤਾਂ ਉੱਧਰ ਨੂੰ ਜਾ ਰਿਹਾ।
ਜੀ।
ਜਦੋਂ ਅਜਿਹਾ ਕੁਝ ਹੁੰਦਾ ਹੈ ਤਾਂ ਇਹ ਹੈ ਕਿ ਹਾਂ, ਉਹਨਾਂ ਦਾ ਉਹਨਾਂ ਦੀ ਵਾਹ ਵਾਹ ਜ਼ਰੂਰ ਹੋ ਜਾਣੀ ਹੈ। ਉਹ ਹਿੰਡਨਬਰਗ ਰਿਪੋਰਟ ਹੈ ਜਿਹੜਾ ਕਹਿ ਦਿੱਤਾ ਹੈ, ਇਹ ਤੁਹਾਨੂੰ ਪਤਾ ਵੀ ਜਿਵੇਂ ਦਾ ਉਵੇਂ ਹੁੰਦਾ ਨਾ, ਕਈ ਵਾਰੀ ਆਪਾਂ ਟੈਲੀਵਿਜ਼ਨ ਦੇ ਉੱਤੇ ਕੋਈ ਪ੍ਰੋਮੋ ਚਲਾ ਦਿੰਦੇ ਆ ਤੇ ਬਾਅਦ ਦੇ ਵਿੱਚ ਜਿਹੜੀ ਨਿਊਜ਼ ਹੁੰਦੀ ਹੈ, ਅਸਲ ਨਿਊਜ਼ ਦੀ ਤਾਂ ਰੁਕ ਜਾਂਦੀ ਹੈ, ਕਿਉਂਕਿ ਫਿਰ ਟ੍ਰੀਟਮੈਂਟ ਵੀ ਹੋ ਜਾਂਦੀ ਹੈ।
ਜੀ।
ਇਹ ਪਹਿਲਾਂ ਇਸ ਤਰ੍ਹਾਂ ਦੇ ਐਕਸ ਵਗੈਰਾ ਵਿੱਚ ਪਾਉਣਾ, ਮੈਨੂੰ ਨਹੀਂ ਲੱਗਦੀ ਕਿ ਗੱਲ ਇਹੋ ਜਿਹੀ ਵੀ ਹੋ ਸਕਦੀ ਹੈ ਕੋਈ। ਖੈਰ, ਜੋ ਸਾਹਮਣੇ ਆਊਗੀ ਤੇ ਫਿਰ ਦੇਖਾਂਗੇ ਆਪਾਂ, ਇਹਦੇ ਤੇ ਉਦੋਂ ਟਿੱਪਣੀ ਕੀਤੀ ਜਾ ਸਕਦੀ ਹੈ ਸਾਹਿਬ।
ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ Oneindiapunjabi ਲਈ ਔਰ ਖਬਰਾਂ ਜਿਹੜੀਆਂ ਉਹ ਪੂਰੀ ਗਹਿਨ ਤਫਸੀਲ ਦੇ ਨਾਲ ਸਮਝਾਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
Subscribe to One India channel and never miss an update.